ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ਼ਬਦ ਹੈ ਜੀ ਭਗਤ ਕਬੀਰ ਜੀ ਦਾ। ਅੰਗ ਨੰਬਰ ਹੈ ਜੀ 870, 870, ਗੋਂਡ ਰਾਗ ਵਿੱਚ ਹੈ। ਸ਼ਬਦ ਹੈ ਜੀ, ਨਰੂ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ ਦਸ ਕਾਜ ਸਵਾਰੇ। ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂ, ਮੈਂ ਕਿਆ ਜਾਣੂ ਬਾਬਾ ਰੇ। ਰਹਾਉ। ਦੇਖੋ, ਇਹਦੇ ਵਿੱਚ ਭਗਤ ਕਬੀਰ ਜੀ ਸਾਨੂੰ ਦੱਸ ਰਹੇ ਨੇ ਕਿ ਨਰ ਦਾ ਮਤਲਬ ਹੁੰਦਾ ਮਨੁੱਖ। ਤੇ ਕਹਿੰਦੇ ਨੇ ਜਦੋਂ ਇਨਸਾਨ ਮਰਦਾ ਨਾ, ਤੇ ਉਹ ਕਿਸੇ ਦੇ ਕੰਮ ਨਹੀਂ ਆਉਂਦਾ, ਤੇ ਜਦੋਂ ਪਸ਼ੂ ਮਰਦਾ ਤੇ ਉਹ ਕਿੰਨਿਆਂ ਦੇ ਕੰਮ ਆਉਂਦਾ। ਹੁਣ ਤੁਸੀਂ ਦੇਖੋ, ਜਦੋਂ ਪਸ਼ੂ ਮਰਦਾ ਨਾ, ਉਹਦਾ ਜਿਹੜਾ ਚਮੜਾ ਹੁੰਦਾ, ਉਹਦੇ ਨਾਲ ਜੁੱਤੀਆਂ ਵੀ ਬਣਦੇ ਨੇ, ਪਰਸ ਵੀ ਬਣਦੇ ਨੇ, ਹੋਰ ਵੀ ਕਈ ਚੀਜ਼ਾਂ ਬਣਦੀਆਂ ਨੇ, ਜਿਹੜਾ ਉਹਨਾਂ ਦਾ ਚਮੜਾ ਹੁੰਦਾ। ਤੇ ਜਿੰਨਾ ਨਿੱਕਾ ਛੋਟਾ ਪਸ਼ੂ ਹੋਏਗਾ ਨਾ, ਉਹਦਾ ਚਮੜਾ ਓਨਾ ਹੀ ਕੋਮਲ ਹੁੰਦਾ ਤੇ ਉਹ ਸਭ ਤੋਂ ਜ਼ਿਆਦਾ ਮਹਿੰਗਾ, ਬਲਕਿ ਮਾਰਕੀਟ 'ਚ ਪਰਸ ਵਗੈਰਾ ਤੇ ਉਹਨਾਂ ਦੀ ਜੁੱਤੀਆਂ, ਹੋਰ ਬ੍ਰਾਂਡਡ ਚੀਜ਼ਾਂ ਵੀ ਉਹਨਾਂ ਦੀ ਬਣਦੀਆਂ। ਪਰ ਜੇ ਅੱਜ ਦੀ ਸਾਇੰਸ ਦੇ ਹਿਸਾਬ ਨਾਲ ਅਸੀਂ ਦੇਖੀਏ ਤੇ ਸਰੀਰ ਵੀ ਸਾਡਾ ਮਰਨੇ ਤੋਂ ਬਾਅਦ ਕੰਮ ਆਉਂਦਾ। ਮੰਨ ਲਓ ਕਿ ਮੇਰੀ ਬਾਡੀ, ਅੱਜ ਕੱਲ੍ਹ ਲੋਕੀ ਮਰਨੇ ਤੋਂ ਪਹਿਲਾਂ ਆਪਣੀ ਬੋਡੀ ਨੂੰ ਦਾਨ ਕਰਕੇ ਵੀ ਜਾਂਦੇ ਨੇ। ਫਾਰਮ ਤੇ ਇੱਕ ਫਾਰਮ ਮਿਲਦਾ ਹੈ ਕਿ ਵੀ ਸਾਡਾ ਮਰਨੇ ਤੋਂ ਬਾਅਦ ਸੰਸਕਾਰ ਨਾ ਕੀਤਾ ਜਾਵੇ, ਮੇਰੀ ਬਾਡੀ ਦੇ ਜਿਹੜੇ ਵੀ ਪਾਰਟਸ ਹੋਣਗੇ, ਜਿਹਨੂੰ ਵੀ ਲੋੜ ਹੋਏਗੀ, ਉਹਨੂੰ ਦਿੱਤੇ ਜਾਣ। ਮੰਨ ਲਓ ਕਿ ਅੱਖਾਂ ਹੋ ਗਈਆਂ ਸਾਡੀਆਂ, ਸਾਡਾ ਗੁਰਦੇ ਹੋ ਗਏ, ਸਾਡੇ ਲੰਗਸ ਹੋ ਗਏ, ਹਾਰਟ ਹੋ ਗਿਆ। ਹਾਰਟ ਵਿੱਚ ਵੀ ਕਿੰਨੀਆਂ ਚੀਜ਼ਾਂ ਹੁੰਦੀਆਂ, ਬਾਕੀ ਉਹ ਡਾਕਟਰੀ ਲਾਈਨ ਹੈ ਨਾ, ਉਹ ਉਹਨਾਂ ਨੂੰ ਜ਼ਿਆਦਾ ਪਤਾ ਹੁੰਦੇ। ਹੁਣ ਕਈ ਲੋਕ ਆਪਣੇ ਮਰਨੇ ਤੋਂ ਪਹਿਲਾਂ ਆਪਣੀ ਬਾਡੀ ਵੀ ਦਾਨ ਕਰਕੇ ਜਾਂਦੇ ਨੇ ਕਿ ਜੇ ਕਿਸੇ ਦੇ ਕੰਮ ਅਸੀਂ ਮਰਨੇ ਤੋਂ ਬਾਅਦ ਵੀ ਆ ਜਾਈਏ, ਕਿਉਂਕਿ ਉਹ ਜਿੰਦੇ ਜੀ ਵੀ ਲੋਕ ਭਲਾਈ ਦੇ ਕੰਮ ਕਰਕੇ, ਸਮਾਜ ਵਿੱਚ ਰਹਿ ਕੇ ਚੰਗੇ ਕੰਮ ਕਰਕੇ ਜਾਂਦੇ ਨੇ, ਤੇ ਉਹਨਾਂ ਦੇ ਮਨ ਵਿੱਚ ਹੀ ਇਹੀਓ ਫੁਰਦਾ ਕਿ ਵੀ ਮੇਰਾ ਮਰਨੇ ਤੋਂ ਬਾਅਦ ਤਾਂ ਦੇਖੋ ਚਾਰ ਚਾਰ ਦਰਖਤਾਂ ਦੀ ਅੱਗ ਮੇਰੀ ਬਾਡੀ ਨੂੰ ਸਾੜਨੇ ਵਾਸਤੇ ਚਾਹੀਦੀ ਹੋਏਗੀ, ਤੇ ਜੇ ਜ਼ਿੰਦਗੀ ਵਿੱਚ ਭਾਵੇਂ ਚਾਰ ਤਾਂ ਛੱਡੋ, ਮੈਂ ਇੱਕ ਵੀ ਨਾ ਭਾਵੇਂ ਲਾਇਆ ਹੋਵੇ, ਠੀਕ ਹੈ, ਉਹ ਲੋਕ ਦਾਨ ਕਰ ਜਾਂਦੇ ਨੇ, ਪਰ ਲੇਕਿਨ ਉਹਨਾਂ ਦੀ ਬਾਡੀ ਪਾਰਟਸ ਵੀ ਕਿੰਨੇ ਹੀ ਕੰਮ ਆਉਂਦੇ ਨੇ। ਹੁਣ ਅਸੀਂ ਜੇ ਦੇਖੀਏ ਗੁਰਬਾਣੀ ਤਾਂ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਦੇਖੋ, ਇਹਦੇ ਵਿੱਚ ਤਾਂ ਝੂਠ ਤਾਂ ਹੈ ਨਹੀਂਗਾ, ਤੇ 16 ਆਨੇ ਸੱਚ ਹੈ, ਖਰਾ ਸੱਚ ਹੈ। ਹੁਣ ਅਸੀਂ ਟੱਪਲਾ ਕਿੱਥੇ ਖਾ ਗਏ ਕਿ ਜਦੋਂ ਇਨਸਾਨ ਮਰਦਾ ਹੈ, ਉਹ ਕੰਮ ਨਹੀਂ ਆਉਂਦਾ, ਤੇ ਪਸ਼ੂ ਮਰਦਾ ਹੈ ਤੇ ਉਹ 10 ਕੰਮ ਸਵਾਰ ਜਾਂਦਾ, ਕਿਉਂਕਿ ਉਹ ਸਾਨੂੰ ਦੁੱਧ ਦਿੰਦਾ ਹੈ। ਦੁੱਧ ਤੋਂ ਕਿੰਨੇ ਪਦਾਰਥ ਅਸੀਂ ਖਾਂਦੇ ਹਾਂ, ਦਹੀਂ ਹੋ ਗਈ, ਲੱਸੀ ਹੋ ਗਈ, ਘਿਓ ਹੋ ਗਿਆ, ਮੱਖਣ ਹੋ ਗਿਆ, ਪਨੀਰ ਹੋ ਗਿਆ, ਹੋਰ ਵੀ ਮਠਿਆਈਆਂ, ਕਿੰਨੀਆਂ ਚੀਜ਼ਾਂ ਵਿੱਚ ਪਸ਼ੂਆਂ ਦੀ, ਕਹਿੰਦੇ ਨੇ ਪਸ਼ੂ ਮਿਲੇ ਚੰਗਿਆਈਆਂ, ਖਲ ਖਾਵੇ ਅੰਮ੍ਰਿਤ ਦੇਹ, ਨਾਮ ਵਿਹੂਣੇ ਆਦਮੀ, ਧ੍ਰਿਗ ਜੀਵਨ ਕਰਮ ਕਰੇ। ਕਿਉਂਕਿ ਉਹ ਪਸ਼ੂ ਹੈ ਨਾ, ਦੇਖੋ, ਪਸ਼ੂ ਨੂੰ ਵੀ ਜੋ ਪਰਮਾਤਮਾ ਨੇ ਜਿਹੜੀ ਡਿਊਟੀ ਦਿੱਤੀ ਨਾ, ਉਹ ਆਪਣੀ ਨਿਭਾ ਕੇ ਗਿਆ।
ਪਰ ਮੈਂ ਦੇਖਾਂ, ਆਪਣੇ ਅੰਦਰ ਦੇਖਾਂ, ਮੈਂ ਆਪਣੀ ਖੋਜ ਕਰਾਂ, ਮੈਂ ਆਪਣੇ ਅੰਦਰ ਅੰਤਰ ਆਤਮੇ ਝਾਕਾਂ ਕਿ ਜਿਹੜੇ ਮੈਨੂੰ ਪਰਮਾਤਮਾ ਨੇ ਕੰਮ ਸੌਂਪੇ ਸੀਗੇ, ਕਿ ਉਹ ਮੈਂ ਕੰਮ ਕਰ ਕਰ ਰਹੀ ਹਾਂ? ਜੇ ਤੇ ਮੈਂ ਕਰ ਰਹੀ ਹਾਂ, ਫਿਰ ਤੇ ਸਮਝੋ ਅਸੀਂ ਸਾਰੇ ਉਹਦੇ ਹੁਕਮ ਤੇ ਉਹਦੀ ਰਜ਼ਾ ਅਨੁਸਾਰ ਚੱਲ ਰਹੇ ਹਾਂ। ਜੇ ਮੈਂ ਉਹਦੇ ਦੱਸੇ ਹੋਏ ਰਾਹ ਤੇ ਜਾਂ ਉਹਦੇ ਦੱਸੇ ਹੋਏ ਕੰਮ ਨਹੀਂ ਕਰ ਰਹੀ, ਫਿਰ it means ਅਸੀਂ ਟੱਪਲਾ ਖਾ ਰਹੇ ਹਾਂ, ਅਸੀਂ ਉਹਦੇ ਹੁਕਮ ਤੇ ਰਜ਼ਾ 'ਚ ਨਹੀਂ ਚੱਲ ਰਹੇ। ਪਹਿਲੀ ਹੀ ਬਾਣੀ ਵਿੱਚ ਗੁਰੂ ਸਾਹਿਬ ਨੇ ਕਿਹਾ, ਕਿਵ ਸਚਿਆਰਾ ਹੋਈਏ ਕਿਵ ਕੂੜੇ ਟੁੱਟੇ ਪਾਲ। ਫਿਰ ਕਹਿੰਦੇ ਨੇ ਕਿਵੇਂ ਕੂੜ ਦੀ ਪਾਲ ਟੁੱਟ ਸਕਦੀ ਹੈ, ਕਿਵੇਂ ਮੇਰਾ ਤੇ ਉਹਦੇ ਨਾਲ, ਮੇਰਾ ਤੇ ਉਹ ਪਰਮਾਤਮਾ ਦਾ ਮਿਲਾਪ ਹੋ ਸਕਦਾ ਹੈ, ਕਿਵੇਂ ਮੇਰੀ ਜੀਵ ਆਤਮਾ ਤੇ ਉਹ ਪਰਮਾਤਮਾ ਅਸੀਂ ਇੱਕ ਮਿੱਕ ਹੋ ਸਕਦੇ ਹਾਂ। ਅਗਲੀ ਪੰਕਤੀ 'ਚ ਗੁਰੂ ਸਾਹਿਬ ਕਹਿੰਦੇ ਨੇ, ਹੋਣਾ ਚਾਹੁੰਦਾ, ਚੱਲ ਫਿਰ ਸ਼ੁਰੂ ਹੋ ਜਾ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਤੇਰੇ ਅੰਦਰ ਹੀ ਹੈ, ਤੇਰੇ ਅੰਦਰ ਹੀ ਲਿਖਿਆ ਹੋਇਆ, ਤੇਰੇ ਅੰਦਰ ਹੀ ਉਹ ਰੂਹ ਹੁਕਮ ਕਰਨੇ ਵਾਲਾ ਬੈਠਾ ਹੈ, ਤੇਰੇ ਅੰਦਰ ਹੀ ਉਹ ਰਜ਼ਾ ਦਾ ਰਾਜੀ ਪਰਮਾਤਮਾ ਬੈਠਾ ਹੈ। ਤੂੰ ਉਹਦੇ ਹੁਕਮ ਤੇ ਰਜ਼ਾ ਵਿੱਚ ਚੱਲਣਾ ਸ਼ੁਰੂ ਕਰ ਦੇ। ਅੱਜ ਅਸੀਂ ਕਿਉਂ ਦੁਖੀ ਹਾਂ, ਪਤਾ ਕਿਉਂ? ਅਸੀਂ ਨਾ ਉਹਦੇ ਹੁਕਮ ਵਿੱਚ ਚੱਲਦੇ ਹਾਂ, ਨਾ ਉਹਦੀ ਰਜ਼ਾ ਵਿੱਚ ਰਹਿਣਾ ਚਾਹੁੰਦੇ ਹਾਂ। ਅੱਛਾ, ਇੱਕ ਅਸਾਂ ਭਾਣਾ ਸ਼ਬਦ ਅਸੀਂ ਲੈ ਲਿੱਤਾ, ਜਦੋਂ ਵੀ ਕੁਝ ਨੈਗੇਟਿਵ ਹੁੰਦਾ, ਮੇਰੇ ਘਰ ਕਿਸੇ ਦੀ ਡੈਥ ਹੋ ਜੇ, ਅਸੀਂ ਕਹਿੰਦੇ ਹਾਂ ਭਾਣਾ। ਗੁਰੂ ਸਾਹਿਬ ਕਹਿੰਦੇ, ਜਾ ਤਿਸ ਭਾਣਾ ਤਾ ਜੰਮਿਆ, ਪਰਵਾਰ ਪਰਿਵਾਰ ਭਲਾ ਪਾਇਆ। ਆਨੰਦ ਸਾਹਿਬ ਦੀ ਬਾਣੀ। ਗੁਰੂ ਸਾਹਿਬ ਕਹਿੰਦੇ ਜਨਮ ਹੀ ਭਾਣਾ ਵੈ। ਅਸੀਂ ਕੀ ਲੈ ਲਿੱਤਾ? ਅਸੀਂ ਮੌਤ ਨੂੰ ਭਾਣਾ ਕਹਿ ਦਿੱਤਾ ਕੱਲਾ। ਕੁਛ ਵੀ ਨੈਗੇਟਿਵ ਹੋਇਆ, ਅਸੀਂ ਕਹਿੰਦੇ ਜੀ ਉਹਦੇ ਭਾਣੇ ਨੂੰ ਮੰਨਣਾ ਪਏਗਾ। ਜੇ ਮੌਤ ਭਾਣਾ ਤੇ ਜਨਮ ਵੀ ਭਾਣਾ ਵੈ, ਜੇ ਸੁੱਖ ਭਾਣਾ ਹੈ ਤੇ ਦੁੱਖ ਵੀ ਭਾਣਾ ਵੈ। ਜੇ ਜਨਮ ਵੇਲੇ ਆਨੰਦ ਸਾਹਿਬ ਹੈ ਤੇ ਮਰਨ ਵੇਲੇ ਵੀ ਆਨੰਦ ਸਾਹਿਬ ਹੈ। ਜੇ ਜਨਮ ਵੇਲੇ ਦੇਗ ਹੈ ਤੇ ਮਰਨ ਤੋਂ ਬਾਅਦ ਵੀ ਦੇਗ ਹੈ। ਦੁੱਖ ਸੁੱਖ ਦੋਇ ਦਰ ਕੱਪੜੇ ਪਹਿਰੇ ਜਾਏ ਮਨੁੱਖ, ਦੁੱਖ ਸੁੱਖ ਦੋਨੋਂ ਸਮ ਕਰ ਜਾਣੇ, ਔਰ ਮਾਨ ਅਭਿਮਾਨਾ। ਨੌਵੇਂ ਪਾਤਸ਼ਾਹ ਗੁਰੂ ਸਾਹਿਬ ਕਹਿੰਦੇ ਸਾਹਮਣੇ ਇੱਕੋ ਹੀ ਹੈ, ਇਕੁਅਲ ਜਿਹਾ ਹੈ। ਪਰ ਇਕੁਅਲ ਕਿਉਂ ਨਹੀਂ ਲੱਗਦੇ? ਕਿਉਂਕਿ ਉਹਦਾ ਹੁਕਮ ਤੇ ਰਜ਼ਾ ਨਹੀਂ ਸਮਝੀ ਅਸੀਂ। ਜੇ ਸਾਡੇ ਘਰ ਮੌਤ ਹੋ ਜੇ, ਅਸੀਂ ਸਿੱਧੂ ਲੱਤਾਂ ਮਾਰਦੇ ਹਾਂ, ਤੇ ਜੇ ਕੋਈ ਖੁਸ਼ੀ ਹੋ ਜੇ ਤੇ ਸ਼ਰਾਬ ਦੀਆਂ ਬੋਤਲਾਂ ਖੋਲ ਲੈਂਦੇ ਹਾਂ ਅਸੀਂ। ਕਿਵੇਂ ਇਕੁਅਲ ਲੱਗੇਗਾ? ਕਿਵੇਂ ਹੋਏਗਾ? ਵਿਆਹ ਹੋਏ ਤੇ ਛੋਟੇ ਛੋਟੇ ਕੱਪੜੇ ਪਾ ਲਿੱਤੇ, ਵਾਲ ਖੁੱਲੇ ਛੱਡ ਲਏ, ਸਾਰਾ ਕੁਝ ਉਲਟ ਪੁਲਟ ਕਰ ਲਿੱਤਾ, ਗੁਰੂ ਤੋਂ ਬੇਮੁਖ ਹੋ ਗਏ, ਤੇ ਫਿਰ ਮੌਤ ਆਣੀ ਹੈ ਤੇ ਦੁਲੱਥੜੇ ਮਾਰਨੀ ਹੈ ਸਾਡੇ ਵਰਗਿਆਂ ਨੇ, ਹੋਰ ਕੀ ਕਰਨਾ? ਕਿਉਂਕਿ ਸਹਿਜ ਹੀ ਨਹੀਂ ਜ਼ਿੰਦਗੀ 'ਚ, ਕਿਉਂਕਿ ਹੁਕਮ ਨੂੰ ਨਹੀਂ ਸਮਝਿਆ, ਰਜ਼ਾ ਨੂੰ ਨਹੀਂ ਸਮਝਿਆ। ਭਾਣਾ ਭਾਣਾ ਕਿਹਨੂੰ ਕਿਹਾ ਗੁਰੂ ਸਾਹਿਬ ਨੇ? ਬਾਣੀ ਨਹੀਂ ਅਸੀਂ, ਮੇਰੇ ਵਰਗੀ ਨੇ ਵਿਚਾਰੀ ਨਹੀਂ ਬਾਣੀ, ਤੇ ਵਿਚਾਰੀ ਨਹੀਂ ਤੇ ਸਮਝੀ ਨਹੀਂ, ਤੇ ਸਮਝੀ ਨਹੀਂ ਤੇ ਜ਼ਿੰਦਗੀ 'ਚ ਲਿਆਂਦੀ ਨਹੀਂ, ਤੇ ਕਰਮ ਵੀ ਨਹੀਂ ਉਹ ਅਜੇ ਬਣੇ। ਸਭ ਕੁਝ ਨੈਗੇਟਿਵ ਹੋ ਰਿਹਾ, ਪਰਮਾਤਮਾ ਕਰ ਰਿਹਾ, ਜੋ ਕੁਝ ਸਹੀ ਹੋ ਰਿਹਾ ਉਹ ਮੈਂ ਕਰ ਰਹੀ ਹਾਂ, ਕਿਉਂਕਿ ਮੈਂ ਨੂੰ ਪੱਠੇ ਚਾਹੀਦੇ ਹੁੰਦੇ ਨੇ ਰੋਜ਼, ਹਉਮੈ ਨੂੰ ਪੱਠੇ ਚਾਹੀਦੇ ਹੁੰਦੇ ਨੇ, ਹੰਕਾਰ ਨੂੰ ਪੱਠੇ ਚਾਹੀਦੇ ਹੁੰਦੇ ਨੇ।
ਇੱਥੇ ਵੀ ਕਹਿ ਰਹੇ ਨੇ, ਨਰੂ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ ਦਸ ਕਾਜ ਸਵਾਰੇ। ਹੁਣ ਕਿਹੜੇ ਪਸ਼ੂ ਦੀ ਗੱਲ ਕੀਤੀ ਹੈ ਤੇ ਕਿਹੜੇ ਨਰ ਦੀ ਗੱਲ ਕੀਤੀ ਹੈ? ਕਹਿੰਦੇ, ਹੇ ਇਨਸਾਨ, ਜਦੋਂ ਤੂੰ ਇਨਸਾਨੀਅਤ ਛੱਡਦਾ ਹੈ, ਤੂੰ ਪਸ਼ੂ ਬਣ ਜਾਂਦਾ ਹੈ। ਦੇਖੋ, ਹੁਣੇ ਥੋੜੇ ਦਿਨ ਪਹਿਲਾਂ ਕਲਕੱਤਾ ਵਿੱਚ ਇੱਕ ਬੱਚੀ ਦਾ ਰੇਪ ਹੋਇਆ ਸੀਗਾ। ਉਹ ਲੋਕਾਂ ਨੇ ਇਨਸਾਨੀਅਤ ਤੋਂ ਡਿੱਗ ਗਏ ਤੇ ਉਹ ਬੱਚੀ ਦਾ ਸਾਰਿਆਂ ਨੇ ਅਸੀਂ ਅਖਬਾਰਾਂ, ਟੈਲੀਫੋਨ ਵਿੱਚ ਦੇਖਿਆ ਸੀ ਕੀ ਹਾਲ ਹੋਈ ਸੀ ਵਿਚਾਰੀ ਦੀ ਬੱਚੀ ਦੀ। ਮਾਂ ਪਿਓ ਨੇ ਪੂਰੀ ਜ਼ਿੰਦਗੀ ਲਗਾ ਦਿੱਤੀ ਉਹਨੂੰ ਡਾਕਟਰ ਬਣਾਉਣੇ 'ਚ। ਜਦੋਂ ਉਹਨਾਂ ਦਾ ਟਾਈਮ ਆਇਆ, ਉਹਦਾ ਸੁੱਖ ਦਾ ਟਾਈਮ ਆਇਆ, ਮਾਂ ਪਿਓ ਦਾ ਉਹਨੇ ਸੇਵਾ ਭਾਵ ਸੀਗੀ ਬੱਚੀ ਨੇ, ਲੋਕਾਂ ਦੀ ਸੇਵਾ ਕਰਨੀ ਸੀਗੀ, ਮਾਂ ਪਿਓ ਨੂੰ ਸੰਭਾਲਣਾ ਸੀਗਾ, ਤੇ ਉਹ ਬੱਚੀ ਦਾ ਕੀ ਹੋਇਆ? ਉਹ ਆਪਣੇ ਕਿਰਦਾਰ ਤੋਂ ਇਨਸਾਨ ਇੰਨਾ ਥੱਲੇ ਗਿਰ ਗਿਆ ਕਿ ਉਹਨੂੰ ਜਰਾ ਵੀ ਨਹੀਂ ਆਈ ਕਿ ਵੀ ਮੇਰੇ ਘਰ ਵੀ ਧੀ, ਭੈਣ, ਮਾਂ ਹੈਗੀ। ਇਹੀਓ ਤਾਂ ਗੁਰੂ ਸਾਹਿਬ ਸਾਨੂੰ ਸਿੱਖਿਆਵਾਂ ਦੇ ਰਿਹਾ ਗੁਰੂ ਗ੍ਰੰਥ ਸਾਹਿਬ ਵਿੱਚ ਸਾਰੀਆਂ। ਹਰ ਬੇਟੀ ਕੋ ਬੇਟੀ ਜਾਣੇ। ਉਹ ਇਨਸਾਨ ਜਾਨਵਰ ਤੋਂ ਵੀ ਥੱਲੇ ਤਲ ਤੋਂ ਆ ਗਿਆ। ਦੇਖੋ ਤੁਸੀਂ, ਅਸੀਂ ਘਰ ਕੁੱਤਾ, ਬਿੱਲੀ ਕੁਛ ਵੀ ਪਾਲਿਆ ਹੋਵੇ ਨਾ, ਉਹ ਸਾਡਾ ਇੰਨਾ ਨੁਕਸਾਨ ਨਹੀਂ ਕਰਦਾ ਜਿੰਨਾ ਨੁਕਸਾਨ ਅੱਜ ਇਨਸਾਨ ਇਨਸਾਨ ਦਾ ਕਰ ਰਿਹਾ। ਕਿਉਂ ਕਰ ਰਿਹਾ? ਕਿਉਂਕਿ ਸਾਡੇ ਅੰਦਰੋਂ ਇਨਸਾਨੀਅਤ ਖਤਮ ਹੋ ਚੁੱਕੀ ਹੈ। ਅਸੀਂ ਛੋਟੀ ਜਿਹੀ ਬੱਚੀ ਵਿੱਚ ਵੀ ਆਪਣੀ ਬੱਚੀ ਨਹੀਂ ਦੇਖਦੇ, ਆਪਣੀ ਬਜ਼ੁਰਗ ਮਾਂ ਵਿੱਚ, ਕਿਸੇ ਬਜ਼ੁਰਗ ਵਿੱਚ ਵੀ ਆਪਣੀ ਮਾਂ ਨੂੰ ਨਹੀਂ ਦੇਖਦੇ, ਕਿਸੇ ਦੂਸਰੇ ਬਜ਼ੁਰਗ ਦੀ ਮਾਂ ਨੂੰ ਦੇਖਣਾ ਤੇ ਇੱਕ ਪਾਸੇ ਰਿਹਾ, ਅਸੀਂ ਆਪਣੀ ਸੱਸਾਂ ਵਿੱਚ ਵੀ ਮਾਂ ਨੂੰ ਨਹੀਂ ਦੇਖਦੇ। ਅਸੀਂ ਆਪਣੇ ਘਰ ਵਾਲਿਆਂ ਨੂੰ ਵੀ ਕਹਿੰਦੇ ਨੇ, ਤੇਰੀ ਮਾਂ, ਮੇਰੀ ਮਾਂ ਨਹੀਂ ਉਹ ਬਣੀ। ਇੱਥੇ ਹੀ ਅਸੀਂ ਟਪਲਾ ਖਾਈ ਜਾ ਰਹੇ ਹਾਂ। ਉਹ ਜਿੰਨੇ 25 ਸਾਲ, 26 ਸਾਲ ਦਾ ਤੁਹਾਨੂੰ ਜਵਾਨ ਕਰਕੇ ਆਪਣਾ ਪੁੱਤ ਤੁਹਾਡੀ ਝੋਲੀ 'ਚ ਪਾਤਾ, ਕਮਾਊ ਪੁੱਤ ਪਾਤਾ, ਜਿਹੜਾ ਤੁਹਾਡਾ ਜੀਵਨ ਸਾਥੀ ਬਣਾਤਾ, ਜਿੰਨੇ ਤੁਹਾਡੇ ਦੁੱਖ ਸੁੱਖ 'ਚ ਤੁਹਾਡਾ ਸਾਥ ਦੇਣਾ ਹੈ, ਤੇ ਉਹਨੂੰ ਅਸੀਂ ਕੀ ਕਹਿੰਦੇ? ਤੇਰੀ ਮਾਂ, ਮੇਰੀ ਮਾਂ ਥੋੜੀ ਹੈ। ਫਿਰ ਉਹ ਵੀ ਕਹਿੰਦਾ, ਤੇਰੀ ਮਾਂ ਤੇ ਤੇਰੀ ਮਾਂ, ਉਹ ਤੇਰੀ ਮਾਂ ਵੇ, ਉਹ ਮੇਰੀ ਮਾਂ ਵੇ। ਫਿਰ ਇੱਥੇ ਲੜਾਈਆਂ ਸ਼ੁਰੂ ਹੋ ਜਾਂਦੀਆਂ ਨੇ, ਕਿਉਂਕਿ ਕੀ ਹੋਇਆ ਜੀ? ਨਰੂ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ ਦਸ ਕਾਜ ਸਵਾਰੇ। ਜੇ ਮੇਰੇ ਅੰਦਰੋਂ ਪਸ਼ੁਤਾਈ ਮਰ ਜਾਂਦੀ ਹੈ ਨਾ, ਸੌਰੀ, ਜੇ ਮੇਰੇ ਅੰਦਰੋਂ ਇਨਸਾਨੀਅਤ ਮਰ ਜਾਂਦੀ ਹੈ ਨਾ, ਤੇ ਮੈਂ ਪਸ਼ੂ ਹੋ ਜਾਂਦਾ। ਇਸ ਸ਼ਬਦ ਵਿੱਚ ਕਬੀਰ ਸਾਹਿਬ ਇਹ ਕਹਿ ਰਹੇ ਨੇ, ਨਰੂ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ ਦਸ ਕਾਜ ਸਵਾਰੇ। ਜਦੋਂ ਮੇਰੇ ਮਨ ਵਿੱਚ ਇਹ ਚੀਜ਼ ਫੁਰਦੀ ਹੈ ਨਾ ਕਿ ਮੈਂ ਇਸ ਸਰੀਰ ਤੇ ਮਾਣ ਕਰਦਾ ਵਾਂ ਔਰ ਇਸ ਸਰੀਰ ਦੇ ਨਾਲ ਮੰਦੇ ਕਰਮ ਕਰਦਾ ਵਾਂ, ਮੀਨਸ ਕਿ ਵੀ ਇਨਸਾਨੀਅਤ ਦੇ ਤਲ ਤੋਂ ਥੱਲੇ ਜਦੋਂ ਡਿੱਗ ਜਾਂਦਾ ਨਾ, ਤੇ ਮੈਂ ਪਸ਼ੂ ਬਿਰਤੀ ਵਾਲਾ ਹੋ ਜਾਂਦਾ ਵਾਂ। ਦੇਖੋ, ਸਾਡਾ ਸਰੀਰ ਉਹੀਓ ਰਹਿੰਦਾ ਹੈ, ਸਾਡੇ ਕੰਮ ਪਸ਼ੂਆਂ ਵਾਲੇ ਹੋ ਜਾਂਦੇ ਨੇ। ਇੱਕ ਅਸੀਂ ਸ਼ਬਦ ਪੜ੍ਹਦੇ ਹਾਂ ਸੁਖਮਨੀ ਸਾਹਿਬ ਵਿੱਚ, ਕਰਤੂਤ ਪਸ਼ੂ ਕੀ ਮਾਨਸ ਜਾਤ। ਜਿਹੜੀਆਂ ਸਾਡੀਆਂ ਅੰਦਰ ਦੀ ਬਿਰਤੀਆਂ ਨੇ ਨਾ, ਗੁਰੂ ਸਾਹਿਬ ਕਹਿੰਦੇ ਨੇ ਉਹ ਤੇਰੀ ਕਰਤੂਤਾਂ ਨੇ ਨਾ, ਜਿਹੜੀਆਂ ਕੰਮ ਜਿਹੜੇ ਨੇ ਉਹ ਤੇਰੇ ਹੈਗੇ ਨੇ ਡੰਗਰਾਂ ਵਾਲੇ, ਪਸ਼ੂਆਂ ਵਾਲੇ, ਪਰ ਤੇਰਾ ਸਰੀਰ ਇਨਸਾਨ ਵਾਲਾ ਹੈ। ਲੋਕ ਵਿਚਾਰਾ ਕਰੇ ਦਿਨ ਰਾਤ। ਅਸੀਂ ਨਾ ਲੋਕਾਂ ਨੂੰ ਹੀ ਖੁਸ਼ ਕਰਨੇ 'ਚ ਲੱਗੇ ਰਹਿੰਦੇ ਹਾਂ। ਧਾਰਮਿਕ ਕੱਪੜੇ ਪਾ ਲਏ ਮੈਂ, ਸਿਰ ਤੇ ਚੁੰਨੀ ਲੈ ਲਈ, ਅੱਖਾਂ ਬੰਦ ਕਰਕੇ ਗੁਰਦੁਆਰਾ ਸਾਹਿਬ ਬੈਠ ਗਈ, ਲੋਕਾਂ ਨੂੰ ਪ੍ਰਚਾਰਨਾ, ਲੋਕਾਂ ਨੂੰ ਮੈਂ ਖੁਸ਼ ਕਰਨੇ 'ਚ ਲੱਗੇ ਰਹਿੰਦੀ ਹਾਂ ਕਿ ਮੈਂ ਦੇਖੋ ਕਿੰਨੀ ਧਾਰਮਿਕ ਆ, ਮੈਂ ਕਿੰਨਾ ਵਿੱਚ ਚਿੱਟਾ ਸੂਟ ਪਾਇਆ, ਸਿਰ ਤੇ ਚੁੰਨੀ ਲਿੱਤੀ ਹੋਈ ਹੈ, ਮੈਂ ਵੀ ਕਿੰਨੀ ਬੀਬੀ ਆ, ਹੈਨਾ। ਗੁਰੂ ਸਾਹਿਬ ਕਹਿੰਦੇ ਲੋਕ ਵਿਚਾਰਾ ਕਰੇ ਦਿਨ ਰਾਤ। ਇੱਕ ਸ਼ਬਦ ਅਸੀਂ ਹੋਰ ਪੜ੍ਹਦੇ ਹਾਂ, ਨੌਵੇਂ ਮਹੱਲੇ ਸ਼ਲੋਕ ਵਿੱਚ ਆਉਂਦਾ ਹੈ, ਕਹਿੰਦੇ ਏਕ ਭਗਤ ਭਗਵਾਨ ਪ੍ਰਾਣੀ ਕੇ ਨਾਹੀ ਮਨ। ਫਿਰ ਕਹਿੰਦੇ ਨੇ ਇੱਕ ਪਰਮਾਤਮਾ ਦਾ ਪ੍ਰੇਮ ਪਿਆਰ ਤੇ ਉਹਦੀ ਪ੍ਰੈਜ਼ੈਂਟ ਨਹੀਂ ਸਮਝਦਾ। ਫਿਰ ਉਹਦੇ ਅਗਲੀ ਪੰਕਤੀ ਚ ਗੁਰੂ ਸਾਹਿਬ ਬੜੀ ਪਿਆਰੀ ਉਦਾਹਰਨ ਦੇ ਕੇ ਸਮਝਾਉਂਦੇ ਆ ਸਾਨੂੰ ਸਾਰਿਆਂ ਨੂੰ, ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹੇ ਤਨ। ਵਾਹ ਕਮਾਲ, ਦੇਖੋ ਪ੍ਰੋੜਾਵਾਦ ਵਿੱਚ ਦੋ ਪੰਕਤੀਆਂ 'ਚ ਕਿੰਨਾ ਪਿਆਰਾ ਮੈਸੇਜ ਹੈ। ਇੱਕ ਪਰਮਾਤਮਾ ਨੂੰ ਆਪਣੇ ਅੰਤਰਾਤਮੇ ਜੇ ਮੈਂ ਨਹੀਂ ਸਮਝਿਆ, ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹੇ ਤਨ। ਅਸੀਂ ਨਾ ਹੁਣ ਤੱਕ ਇਹੀਓ ਸੁਣਿਆ ਸੀਗਾ ਮਰਨੇ ਤੋਂ ਬਾਅਦ 84 ਲੱਖ ਜੂਨ ਹੁੰਦੀ ਹੈ। ਗੁਰੂ ਸਾਹਿਬ ਕਹਿੰਦੇ ਹੁਣੇ ਤੂੰ ਸੂਕਰ ਤੇ ਸੁਆਨ ਹੈ। ਸੂਕਰ ਦਾ ਮਤਲਬ ਹੁੰਦਾ ਜੀ ਕੁੱਤਾ, ਨਹੀਂ ਸੌਰੀ, ਸੂਕਰ ਦਾ ਮਤਲਬ ਹੁੰਦਾ ਸੂਰ ਤੇ ਸੁਆਨ ਦਾ ਮਤਲਬ ਹੁੰਦਾ ਕੁੱਤਾ। ਹੁਣ ਮੈਨੂੰ ਲੱਗਦਾ ਸੀ ਮੈਂ ਮਰਨੇ ਤੋਂ ਬਾਅਦ ਕੁੱਤਾ ਤੇ ਸੁਆਨ ਬਣਾਂਗੀ। ਜਿਵੇਂ ਸੂਰ ਇੱਕ ਏਰੀਏ ਦਾ ਪੂਰਾ ਗੰਦ ਖਾ ਜਾਂਦਾ ਨਾ, ਐਵੇਂ ਮੈਂ ਕਰਦੀ ਹਾਂ, ਮੇਰੀ ਬਿਰਤੀ ਹੈ ਲੋਕਾਂ ਦੀ ਨਿੰਦਾ ਚੁਗਲੀ ਕਰ ਲਈ, ਉਹਨਾਂ ਦੇ ਅਵਗੁਣ ਫੋਲ ਲਏ। ਗੁਰੂ ਸਾਹਿਬ ਕਹਿੰਦੇ ਸੂਕਰ ਹੈ, ਸੁਆਨ ਹੈ, ਭੌਂਕੀ ਜਾਣਾ, ਬਿਨਾਂ ਗੱਲ ਤੋਂ ਹੀ ਬੋਲੀ ਜਾਣਾ, ਹੈਲ ਕਰਨਾ, ਕਿਸੇ ਨੂੰ ਵੱਢਣੇ ਨੂੰ ਪੈਣਾ। ਅਸੀਂ ਇੱਕ ਮਤਲਬ ਕਿ ਇੱਕ ਬਾਈਟ ਕਰਕੇ ਨਹੀਂ ਵੱਢਣਾ ਹੁੰਦਾ, ਇੱਕ ਗੱਲਾਂ ਨਾਲ ਵੀ ਵੱਢ ਦਿੰਦੇ ਹਾਂ ਅਸੀਂ। ਅਸੀਂ ਕਹਿੰਦੇ ਨੇ ਨਾ ਫਲਾਣੇ ਦਾ ਖੂਨ ਸੁੱਕ ਜਾਂਦਾ ਹੈ ਉਹਨੂੰ ਦੇਖ ਕੇ, ਮਤਲਬ ਕਿ ਉਹਦਾ ਰੰਗ ਪੀਲਾ ਹੋ ਜਾਂਦਾ, ਮੀਨਸ ਕਿ ਉਹਨੇ ਇੰਨਾ ਗਲਤ ਬੋਲਿਆ, ਇੰਨਾ ਗੁੱਸੇ 'ਚ ਬੋਲਿਆ ਕਿ ਅਗਲੇ ਦਾ ਖੂਨ ਸੁੱਕ ਗਿਆ। ਮਤਲਬ ਕਿ ਇਹ ਇੱਕ ਉਦਾਹਰਨ ਹੁੰਦੀ ਹੈ ਕਿ ਵੀ ਸਕੂਨ ਉਹ ਮਤਲਬ ਕਿ ਡਰ ਜਾਂਦਾ ਬੰਦਾ ਇੰਨਾ। ਹੁਣ ਅਸੀਂ ਕਿਸੇ ਨੂੰ ਬਾਈਟ ਕਰਨਾ, ਗੱਲਾਂ ਵਿੱਚ ਇੱਕ ਦੂਸਰੇ ਨੂੰ ਮਤਲਬ ਕਿ ਲਗਾ ਕੇ ਗੱਲ ਕਰਨੀ, ਕਿਸੇ ਨੂੰ ਸੁਣਾ ਕੇ ਗੱਲ ਕਰਨੀ, ਉਹ ਗੱਲ ਹੁੰਦੀ ਹੈ ਜੈਸੇ ਸੂਕਰ ਸੁਆਨ। ਅਸੀਂ ਕਹਿੰਦੇ ਸੀ ਮਰਨੇ ਤੋਂ ਬਾਅਦ, ਗੁਰੂ ਸਾਹਿਬ ਕਹਿੰਦੇ ਤੂੰ ਤਾਂ ਹੁਣੇ ਹੀ ਹੈ, ਮਰਨੇ ਤੋਂ ਬਾਅਦ ਦੀ ਗੱਲ ਛੱਡ, ਤੂੰ ਹੁਣੇ। ਇਹ ਜਿੰਨੀਆਂ ਵੀ ਗੁਰਬਾਣੀ ਵਿੱਚ ਸਾਨੂੰ ਕੁੱਤਾ, ਸ਼ੇਰ, ਜਿੰਨੀਆਂ ਵੀ ਗੁਰੂ ਸਾਹਿਬ ਨੇ ਕਾਂ, ਬਗਲਾ, ਹੰਸ, ਸੱਪ, ਇਹ ਜਿੰਨੀਆਂ ਵੀ ਜੂਨਾਂ ਦੀ ਗੱਲ ਕੀਤੀ ਹੈ ਨਾ, ਉਹ ਸਾਨੂੰ ਜੀਂਦਿਆਂ ਜੀ ਅਸੀਂ ਜੀਂਦੇ ਹਾਂ। ਸਾਨੂੰ ਲੱਗਦਾ ਕਿ ਮਰਨੇ ਤੋਂ ਬਾਅਦ, ਮਰਨੇ ਤੋਂ ਬਾਅਦ ਨਾ ਕੋਈ ਆਇਆ ਤੇ ਨਾ ਕੋਈ ਆਏਗਾ ਤੇ ਨਾ ਕੋਈ ਦੱਸ ਸਕਦਾ ਤੇ ਨਾ ਕੋਈ, ਗੁਰੂ ਸਾਹਿਬ ਵੀ ਕਹਿੰਦੇ ਨੇ ਮੈਨੂੰ ਨਹੀਂ ਪਤਾ ਮਰਨੇ ਤੋਂ ਬਾਅਦ ਕੀ ਹੁੰਦਾ।
ਅੱਗੇ ਗੁਰੂ ਸਾਹਿਬ ਕਹਿੰਦੇ ਨੇ, ਪਸ਼ੂ ਮਰੇ ਦਸ ਕਾਜ ਸਵਾਰੇ, ਪਰ ਜਦੋਂ ਅੰਦਰੋਂ ਮੇਰੇ ਅੰਦਰ ਪਸ਼ੁਤਾਈ ਮਰ ਜਾਂਦੀ ਹੈ ਇਸ ਸਰੀਰ ਵਿੱਚ ਹੀ, ਤੇ ਮੈਂ ਕਈਆਂ ਦੇ ਕੰਮ ਸਵਾਰਦਾ ਵਾਂ। ਦੇਖੋ, ਜਦੋਂ ਅਸੀਂ ਗੁਰੂ ਸਾਹਿਬ ਕੋਲੋਂ ਜਾਂਦੇ ਹਾਂ, ਗੁਰੂ ਸਾਹਿਬ ਸਾਨੂੰ ਇਨਸਾਨ ਹੀ ਤੇ ਬਣਾਉਂਦੇ ਨੇ। ਗੁਰੂ ਸਾਹਿਬ ਇਹੀਓ ਤੇ ਕਹਿੰਦੇ ਨੇ, ਬੰਦੇ ਬੰਦਿਆਂ ਵਾਲੇ ਕੰਮ ਕਰ, ਬੰਦੇ ਬੰਦਗੀ ਇਖਤਿਆਰ, ਸਾਹਿਬ ਰੋਸ ਧਰੋ ਕੇ ਪਿਆਰ। ਹੁਣ ਕੁੱਤੇ ਨੂੰ ਥੋੜੀ ਗੁਰੂ ਸਾਹਿਬ ਨੇ ਕਿਹਾ ਕੁੱਤੇ ਕੁੱਤਾ ਬਣ, ਕੁੱਤਾ ਤਾਂ ਕੁੱਤਾ ਹੀ ਹੈ ਤੇ ਖੋਤਾ ਖੋਤਾ ਹੀ ਹੈ। ਉਹਨਾਂ ਨੇ ਸਾਡੇ ਵਿੱਚ ਦੇਖੇ ਨਾ ਵੀ ਇਹ ਚੀਜ਼ਾਂ ਹੈਗੀਆਂ ਨੇ, ਉਹ ਕਹਿੰਦੇ ਤੂੰ ਖੋਤਾ ਥੋੜੀ ਹੈ, ਤੂੰ ਤਾਂ ਇਨਸਾਨ ਹੈ, ਤੂੰ ਤਾਂ ਇਨਸਾਨ ਵਾਲੇ ਕੰਮ ਕਰ। ਪਰ ਅਸੀਂ ਉਹਨਾਂ ਦੀ ਗੁਰਬਾਣੀ, ਕਿਉਂਕਿ ਗੁਰਬਾਣੀ ਨੂੰ ਅਸੀਂ ਵਿਚਾਰਿਆ ਹੀ ਨਹੀਂ, ਅਸੀਂ ਸਮਝਿਆ ਹੀ ਨਹੀਂ। ਅਸੀਂ ਸੋਚਦੇ ਹਾਂ ਵੀ ਉਹ ਤੇ ਕਿਸੇ ਖੋਤੇ ਨੂੰ ਕਿਹਾ ਗੁਰੂ ਸਾਹਿਬ ਨੇ, ਖੋਤੇ ਨੂੰ ਨਹੀਂ ਕਿਹਾ, ਮੈਨੂੰ ਕਿਹਾ। ਕੁੱਤੇ ਨੂੰ ਨਹੀਂ ਕਿਹਾ, ਮੈਨੂੰ ਕਿਹਾ ਵਾ। ਕਾਂ ਨੂੰ ਨਹੀਂ ਕਿਹਾ, ਮੈਨੂੰ ਕਿਹਾ ਵਾ। ਹੰਸ ਬਿਰਤੀ ਕਾਗੋ ਹੰਸ ਕਰੇ, ਸ਼ਬਦ ਵਿੱਚ ਗੁਰੂ ਸਾਹਿਬ ਕਹਿੰਦੇ ਤੇਰੀ ਕਾਂ ਬਿਰਤੀ ਹੰਸ ਹੋ ਸਕਦੀ ਹੈ, ਪਰ ਬਾਹਰ ਵਾਲੇ ਕਾਂ ਨੂੰ ਨਹੀਂ ਮੈਂ ਹੰਸ ਬਣਾ ਸਕਦੀ। ਉਹ ਉਹਦੇ ਹੁਕਮ ਵਿੱਚ ਚੱਲ ਰਿਹਾ। ਕਾਂ ਕਾਂ ਹੀ ਰਹੇਗਾ, ਹੰਸ ਹੰਸ ਹੀ ਰਹੇਗਾ, ਪਰ ਮੇਰੇ ਅੰਦਰ ਜਿਹੜੇ ਵਿਕਾਰ ਹੈ ਨਾ, ਉਹ ਨੇ ਕਾਂ, ਤੇ ਮੈਂ ਹੰਸ ਬਣ ਸਕਦੀ ਹਾਂ। ਕਿਵੇਂ? ਜਦੋਂ ਮੈਂ ਸੱਤ ਦੀ ਸੰਗਤ ਕਰਦੀ ਹਾਂ, ਜਦੋਂ ਮੈਂ ਗੁਰੂ ਦੀ ਸੰਗਤ ਕਰਦੀ ਹਾਂ, ਜਦੋਂ ਮੈਂ ਗੁਰੂ ਤੋਂ ਗਿਆਨ ਲੈਂਦੀ ਹਾਂ, ਜਦੋਂ ਮੈਂ ਆਪਣੀ ਪੜਚੋਲ ਕਰਦੀ ਹਾਂ, ਜਦੋਂ ਮੈਂ ਅੰਤਰਕਰਨ ਜਾਂਦੀ ਹਾਂ, ਜਦੋਂ ਮੈਂ ਆਪਣੇ ਅੰਤਰ ਆਤਮੇ ਦੀ ਖੋਜ ਕਰਦੀ ਹਾਂ, ਜਦੋਂ ਮੈਂ ਆਪਣੇ ਅਵਗੁਣਾਂ ਨੂੰ ਦੇਖਣ ਲੱਗ ਜਾਂਦੀ ਹਾਂ, ਜਦੋਂ ਮੈਂ ਇਹਦਾ ਬਲੇਮ ਕਿਸੇ ਤੇ ਨਹੀਂ ਕਰਦੀ, ਮੇਰਾ ਹਸਬੈਂਡ ਖਰਾਬ ਹੈ, ਮੇਰੀ ਤਾਂ ਨਹੀਂ ਬਣਦੀ, ਮੇਰੀ ਦਰਾਣੀ ਜਠਾਣੀ ਖਰਾਬ ਹੈ, ਮੇਰੀ ਤਾਂ ਨਹੀਂ ਬਣਦੀ, ਮੇਰੀ ਭਰਜਾਈਆਂ ਖਰਾਬ ਹੈ, ਮੇਰੀ ਤਾਂ ਨਹੀਂ ਬਣਦੀ। ਜਿਸ ਦਿਨ ਮੈਂ ਆਪਣੀ ਖੋਜ ਕਰਨੀ ਸ਼ੁਰੂ ਕਰ ਦਾਂਗੀ ਨਾ, ਮੇਰੀ ਸਾਰਿਆਂ ਨਾਲ ਬਣਨੀ ਸ਼ੁਰੂ ਹੋ ਜਾਏਗੀ। ਹੁਣ ਮੈਨੂੰ ਲੱਗਦਾ ਮੈਨੂੰ ਉਹਦੇ ਤੋਂ ਕਰਕੇ ਅੱਜ ਹਸਬੈਂਡ ਵਾਈਫ ਦੀ ਲੜਾਈ ਪਤਾ ਕੀ ਹੈ? ਹਸਬੈਂਡ ਕਹੇਗਾ ਮੈਂ ਸਹੀ ਹਾਂ, ਵਾਈਫ ਕਹੇਗੀ ਮੈਂ ਸਹੀ ਹਾਂ, ਦਰਾਣੀ ਕਹੇਗੀ ਮੈਂ ਸਹੀ ਹਾਂ, ਜਠਾਣੀ ਕਹੇਗੀ ਮੈਂ ਸਹੀ ਹਾਂ। ਮੇਰੇ ਪੇਕੇ ਕਹਿਣਗੇ ਅਸੀਂ ਸਹੀ ਹਾਂ, ਮੈਂ ਮਾੜੀ ਹਾਂ। ਮੈਂ ਕਹਾਂਗੀ ਮੈਂ ਸਹੀ ਹਾਂ, ਮੇਰੇ ਪੇਕੇ ਮਾੜੇ ਆ। ਮੈਂ ਕਹਾਂਗੀ ਮੈਂ ਸਹੀ ਹਾਂ, ਮੇਰੀ ਨਨਾਣਾਂ ਭੈੜੀਆਂ ਨੇ। ਜਿਸ ਦਿਨ ਅਸੀਂ ਆਪਣੀ ਖੋਜ ਕਰਨੀ ਸ਼ੁਰੂ ਕਰ ਦਾਂਗੇ ਨਾ, ਅਸੀਂ ਬਲੇਮ ਗੇਮ ਤੋਂ ਨਿਕਲ ਜਾਂਗੇ ਕਿ ਵੀ ਮੈਨੂੰ ਉਹਦੇ ਕਰਕੇ ਦੁੱਖ ਮਿਲਿਆ, ਇਹ ਮੇਰੇ ਹੀ ਦੁੱਖ ਹੈ, ਇਹ ਮੇਰੇ ਹੀ ਬੀਜੇ ਹੋਏ ਬੀਜ ਹੈ ਜੋ ਮੈਨੂੰ ਵਾਪਸੀ ਰਿਟਰਨ ਮਿਲਦੇ ਪਏ। ਅਗਲੀ ਪੰਕਤੀ ਵਿੱਚ ਕਹਿੰਦੇ ਪਏ ਨੇ, ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂ, ਮੈਂ ਕਿਆ ਜਾਣੂ ਬਾਬਾ ਰੇ। ਦੇਖੋ, ਹੁਣ ਜਦੋਂ ਅਸੀਂ ਕਰਮ ਕਰਦੇ ਆ ਨਾ, ਦੇਖੋ, ਜਦੋਂ ਅਸੀਂ ਗੁਰਬਾਣੀ ਨੂੰ ਉਚਾਰਨਾ ਸ਼ੁਰੂ ਕਰ ਦਾਂਗੇ ਨਾ, ਫਿਰ ਅਸੀਂ ਕਰਮ ਵੀ ਉਹਦੇ ਮੁਤਾਬਿਕ ਹੀ ਕਰਨੇ ਸ਼ੁਰੂ ਕਰ ਦਾਂਗੇ। ਹੁਣ ਸਾਨੂੰ ਲੱਗਦਾ ਕਿ ਅਸੀਂ ਕਰਮ ਤੇ ਕਰੀਏ ਮਾੜੇ, ਮੇਰੇ ਵਰਗੇ ਸੋਚਦੇ ਹਾਂ, ਤੇ ਸਾਨੂੰ ਫਲ ਮਿਲੇ ਚੰਗਾ। ਗੁਰੂ ਸਾਹਿਬ ਕਹਿੰਦੇ ਨੇ, ਬੀਜੇ ਭਿੱਖ ਮੰਗੇ ਅੰਮ੍ਰਿਤ, ਵੇਖੋ ਇਹ ਨਿਆਉ। ਦੇਖੋ, ਬਾਹਰ ਦਾ ਨਿਆਂ ਅਨਿਆਏ ਤੁਸੀਂ ਅਸੀਂ ਖਰੀਦ ਸਕਦੇ ਹਾਂ, ਵਕੀਲ ਵੀ ਖਰੀਦਿਆ ਜਾ ਸਕਦਾ ਹੈ, ਜੱਜ ਵੀ ਖਰੀਦੇ ਜਾ ਸਕਦੇ ਨੇ, ਗਵਾਹ ਵੀ ਖਰੀਦੇ ਜਾ ਸਕਦੇ ਨੇ। ਪਰ ਇੱਥੇ ਵਕੀਲ ਵੀ ਉਹੀ ਹੋਈ ਹੈ, ਜੱਜ ਵੀ ਉਹੀ ਹੋਈ ਹੈ ਤੇ ਗਵਾਹ ਵੀ ਉਹੀ ਹੋਈ ਹੈ। ਇੱਥੇ ਕੋਈ ਖਰੀਦ ਫਰੋਖਤ ਦੀ ਗੱਲ ਨਹੀਂ ਹੈਗੀ। ਜੋ ਅਸੀਂ ਕਰਾਂਗੇ, ਉਹ ਅਸੀਂ ਪਾਵਾਂਗੇ। ਕੋਈ ਬੀਜ 5 ਸਾਲ ਬਾਅਦ ਪ੍ਰਫੁੱਲਿਤ ਹੁੰਦਾ ਹੈ, ਕੋਈ 6 ਸਾਲ, ਕੋਈ 10 ਸਾਲ, ਕੋਈ 20 ਸਾਲ, ਪਰ ਮੇਰਾ ਬੀਜਿਆ ਹੀ ਮੇਰੇ ਅੱਗੇ ਆਉਂਦਾ। ਜਿਸ ਦਿਨ ਅਸੀਂ ਇਹ ਗੱਲ ਸਮਝ ਜਾਵਾਂਗੇ ਨਾ, ਉਹ ਗੁਰਬਾਣੀ ਹੀ ਸਮਝਾਉਂਦੀ ਹੈ, "ਜੇਹਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ।" ਦੇਖੋ, ਇੱਕ ਕਿਸਾਨ ਨੂੰ ਕਹੋ ਨਾ ਕਿ ਤੂੰ ਕਣਕ ਬੋਈ ਹੈ, ਤੂੰ ਇੰਨੇ ਪਾਠ ਕਰ ਲੈ, ਤੈਨੂੰ ਸੇਬ ਮਿਲ ਜਾਣਗੇ। ਜਿਵੇਂ ਅੱਜ ਸਾਡੇ ਧਰਮ, ਸਾਡੇ ਮਤਲਬ ਕਿ ਗੁਰੂ ਘਰਾਂ ਵਿੱਚ ਹੋ ਰਿਹਾ, 21 ਪਾਠ ਕਰ ਲਓ, 31 ਪਾਠ ਕਰ ਲਓ, 52 ਪਾਠ ਕਰ ਲਓ, ਪੁੱਤਰ ਹੋ ਜਾਏਗਾ। ਦੇਖੋ, ਧੀ ਵਾਸਤੇ ਕੋਈ ਸ਼ਬਦ ਹੀ ਨਹੀਂ ਦਿੱਤਾ ਗੁਰੂ ਸਾਹਿਬ ਨੇ। ਗੁਰੂ ਸਾਹਿਬ ਨੇ ਬਹੁਤ ਗਲਤੀ ਕੀਤੀ, ਧੀ ਵਾਸਤੇ ਕੋਈ ਸ਼ਬਦ ਨਹੀਂ ਦਿੱਤਾ। ਤੇ ਉਹ ਕੀ ਹੁੰਦਾ ਹੈ ਕਿ ਅਸੀਂ ਕਿਹੜੀ ਗੇਮ ਵਿੱਚ ਪੈ ਗਏ? ਅਸੀਂ ਬਾਣੀ ਪੜ੍ਹ ਕੇ ਹੀ ਬਾਣੀ ਤੋਂ ਟੁੱਟ ਗਏ। ਜੇ ਮੈਨੂੰ ਕੋਈ ਕਹੇ 21 ਪਾਠ ਕਰਨੇ ਆ, ਮੇਰਾ ਧਿਆਨ ਸਿਰਫ ਸੂਈ ਤੇ ਹੋਏਗਾ, 21 ਪਾਠ। ਮੈਂ ਕਿਤੇ ਨਹੀਂ ਸਮਝਾਂਗੀ ਗੁਰੂ ਸਾਹਿਬ ਕਿਵੇਂ ਕਹਿੰਦੇ ਨੇ, "ਬੰਦ ਖਲਾਸੀ ਭਾਣੇ ਹੋਏ", ਉਹਦੇ ਭਾਣੇ 'ਚ ਚੱਲ, ਤੇਰੇ ਬੰਧਨਾਂ ਦੀ ਖਲਾਸੀ ਹੋ ਜਾਏਗੀ। ਕਿੱਥੇ ਸਮਝ ਆਣੀ ਹੈ? ਮੁੰਦਾ ਸੰਤੋਖ ਸਰੰਪਤ ਝੋਲੀ, ਸੰਤੋਖ ਦੀਆਂ ਮੁੰਦਰਾਂ ਪਾ। ਕਿੱਥੇ ਅਸੀਂ ਸਮਝਾਂਗੇ? ਕਿਉਂਕਿ ਮੇਰੀ ਤੇ ਗੇਮ ਹੀ, ਮੇਰੇ ਤੇ ਉਹ ਚੱਲਿਆ ਹੀ ਹੋਇਆ ਕਿ ਮੈਂ 21 ਪਾਠ ਕਰਨੇ। ਇੱਥੇ ਵੀ ਤੇ ਕਰਮਾਂ ਦੀ ਗੱਲ ਕਰ ਰਹੇ ਨੇ, "ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂ, ਮੈਂ ਕਿਆ ਜਾਣੂ ਬਾਬਾ ਰੇ।" ਇੱਥੇ ਵੀ ਉਹੀਓ ਕਹਿੰਦੇ ਨੇ, ਉਹਨਾਂ ਵਿੱਚ ਮੈਨੂੰ ਜੋ ਮੈਂ ਕਰਮ ਕੀਤੇ ਹੈ, ਹੇ ਵਾਹਿਗੁਰੂ ਪਰਮਾਤਮਾ, ਮੈਨੂੰ ਨਹੀਂ ਪਤਾ ਕਿ ਮੈਂ ਮੰਦੇ ਚੰਗੇ ਕਿਹੋ ਜਿਹੇ ਕਰਮ ਕੀਤੇ ਨੇ। ਮੈਂ ਕਦੇ ਸੋਚਦਾ ਹੀ ਨਹੀਂ ਕਿ ਮੈਂ ਕਿਹੋ ਜਿਹੇ ਨਿੱਤ ਕਰਮ ਕਰਦਾ ਹਾਂ। ਮੈਂ ਮੰਦੇ ਪਾਸੇ ਹੀ ਲੱਗਾ ਰਹਿਣਾ ਹਾਂ। ਮੈਂ ਕਿਆ ਜਾਣੂ, ਮੈਂ ਕਿਆ ਜਾਣੂ ਬਾਬਾ ਰੇ। ਮੈਨੂੰ ਖਿਆਲ ਹੀ ਨਹੀਂ ਆਉਂਦਾ ਕਿ ਮੇਰਾ ਕੀ ਬਣੇਗਾ, ਕਿਉਂਕਿ ਮੈਂ ਉਹ ਬਾਬਾ, ਦੇਖੋ, ਬਾਬਾ ਕਬੀਰ ਜੀ ਨੇ ਨਹੀਂ ਕੀਤੇ, ਉਹ ਤਾਂ ਸਾਡੇ ਹਾਲਾਤ ਦੱਸ ਕੇ ਗਏ ਆ ਵੀ ਮੈਂ ਰੱਬ ਨੂੰ ਐਵੇਂ ਪਾਇਆ ਵਾ ਵੀ ਤੂੰ ਨਾ ਕਿਤੇ ਟੱਪਲਾ ਖਾ ਜੀਂ। ਹੁਣ ਅਸੀਂ ਗੁਰਬਾਣੀ ਪੜ੍ਹ ਕੇ ਅਸੀਂ ਸੋਚਦੇ ਹਾਂ ਨਾ ਕਬੀਰ ਜੀ ਵਾਸਤੇ ਸ਼ਬਦ ਹੈ। ਨਹੀਂ, ਜਿੰਨੀ ਵੀ ਬਾਣੀ ਹੈ ਨਾ, ਅਸੀਂ ਗੁਰੂ ਸਾਹਿਬ ਨੂੰ ਨਹੀਂ ਸੁਣਾਣੀ। ਇਹ ਮੇਰੇ ਤੁਹਾਡੇ ਸਾਰਿਆਂ ਦੇ ਵਿੱਚ ਤਬਦੀਲੀ ਇਹ ਆਏਗੀ ਵੀ ਅਸੀਂ ਪਰਮਾਤਮਾ ਨਾਲ ਇੱਕਮਿਕ ਹੋ ਸਕਦੇ ਹਾਂ। ਜਿੰਦਿਆਂ ਜੀ ਜੀਵਨ ਮੁਕਤ, ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਉਹ ਆਪ ਮੁਕਤ ਹੈ ਗੁਰੂ ਵੀ, ਤੇ ਸਾਨੂੰ ਵੀ ਮੁਕਤ ਕਰਨੇ ਦਾ ਸਾਨੂੰ ਖਜ਼ਾਨਾ ਦੇ ਕੇ ਗਿਆ।
ਇਹੋ ਇੱਕੋ ਹੀ ਬੇਨਤੀ ਹੈ ਸਾਰਿਆਂ ਦੇ ਅੱਗੇ, ਸਾਰੇ ਭੈਣ ਭਰਾਵਾਂ ਦੇ ਅੱਗੇ ਕਿ ਆਪ ਅਸੀਂ ਇੱਕ ਸਹਿਜ ਪਾਠ ਆਪ ਵੀ ਕਰੀਏ। ਜਦੋਂ ਅਸੀਂ ਆਪ ਆਪਣੇ ਘਰਾਂ ਵਿੱਚ ਸਹਿਜ ਪਾਠ ਕਰਾਂਗੇ, ਸਾਡੇ ਬੱਚਿਆਂ ਨੂੰ, ਬੱਚੇ ਨਾ ਸਾਨੂੰ ਬਹੁਤ ਫੋਲੋ ਕਰਦੇ ਨੇ। ਹੁਣ ਲੇਟਲੀ ਕੱਲ੍ਹ ਪਰਸੋਂ ਹੀ ਮੇਰੀ ਛੋਟੀ ਜਿਹੀ ਦੋਹਤੀ ਹੈ ਤੇ ਵੀ ਉਹ 7-8 ਮਹੀਨਿਆਂ ਦੀ ਹੈ, ਤੇ ਉਹ ਬਲਕਿ ਕੋਈ ਖਾਂਸੀ ਕਰਦੇ ਸੀ ਘਰ ਵਿੱਚ ਤੇ ਉਹ ਉਹਨੂੰ ਰਿਪੀਟ ਕਰਦੀ ਸੀ, ਹੂ ਹੂ ਕਰਦੀ ਸੀਗੀ। ਮੈਂ ਸੋਚਦੀ ਸੀ ਵੀ ਛੋਟਾ ਜਿਹਾ ਬੱਚਾ ਕਿੰਨਾ ਫੋਲੋ ਕਰ ਰਿਹਾ ਵੇ, ਵੀ ਰੀਸ ਤਾਰਦੀ ਹੈ, ਵੀ ਅਸੀਂ ਉਹਦੇ ਸਾਹਮਣੇ ਚੰਗੀ ਚੀਜ਼ਾਂ ਕਰਾਂਗੇ ਤੇ ਉਹ ਵੀ ਚੰਗੀ ਚੀਜ਼ਾਂ ਦੀ ਵੀ ਰੀਸ ਕਰੇਗੀ। ਜਦੋਂ ਅਸੀਂ ਸ਼ੁਰੂ ਕਰਾਂਗੇ ਨਾ ਸਹਿਜ ਪਾਠ, ਚਾਹੇ ਸਾਨੂੰ ਸਮਝ ਆਵੇ ਚਾਹੇ ਨਾ, ਪਰ ਸਮਝ ਆਂਦੀ ਹੈ। ਬਹੁਤ ਸੌਖੀ ਬਾਣੀ ਹੈ, ਗੁਰੂ ਸਾਹਿਬ ਨੇ ਬੜੀ ਪ੍ਰੇਮ ਨਾਲ ਔਰ ਬੜੀ ਸੌਖੀ ਲਫ਼ਜ਼ਾਂ 'ਚ ਸਾਡੀ ਮਾਂ ਬੋਲੀ 'ਚ ਸਾਨੂੰ ਦਿੱਤੀ ਹੈ। ਸੋ ਜਦੋਂ ਅਸੀਂ ਪੜ੍ਹਨੀ ਸ਼ੁਰੂ ਕਰਾਂਗੇ, ਫਿਰ ਅਸੀਂ ਇੱਕ ਦੂਸਰੇ ਨਾਲ ਵਿਚਾਰ ਕਰਨੀ ਸ਼ੁਰੂ ਕਰ ਦਾਂਗੇ ਤੇ ਸਾਨੂੰ ਆਪਣੇ ਆਪ ਸਮਝ ਆਣੀ ਸ਼ੁਰੂ ਹੋ ਜਾਏਗੀ। ਸੋ ਬਾਣੀ ਪੜ੍ਹਦਿਆਂ, ਸ਼ਬਦ ਪੜ੍ਹਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਗਈਆਂ ਹੋਣਗੀਆਂ ਜੀ। ਮੈਂ ਪਹਿਲਾਂ ਵੀ ਕਹਿੰਦੀ ਹਾਂ, ਮੈਨੂੰ ਪੰਜਾਬੀ ਬਿਲਕੁਲ ਨਹੀਂ ਆਉਂਦੀ, ਹੁਣ ਥੋੜ੍ਹੀ ਥੋੜ੍ਹੀ ਕੋਸ਼ਿਸ਼ ਕਰਕੇ ਗੁਰੂ ਸਾਹਿਬ ਦੀ ਦਇਆ ਨਾਲ ਪੜ੍ਹਨੀ ਸ਼ੁਰੂ ਕੀਤੀ ਹੈ। ਸੋ ਗੁਰਬਾਣੀ ਪੜ੍ਹਦਿਆਂ, ਵਿਚਾਰਾਂ ਕਰਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਗਈਆਂ ਹੋਣਗੀਆਂ ਜੀ। ਗੁਰੂ ਸਾਹਿਬ ਬਖਸ਼ ਲੈਣਗੇ ਜੀ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।